ਇਹ ਇੱਕ ਆਪ ਦੀ ਆਪਾਂ ਗੱਲ ਕਰ ਰਹੇ ਸੀਗੇ, ਉਹਨਾਂ ਦੇ ਕਹਿੰਦੇ ਪ੍ਰਧਾਨ ਤੇ ਇੱਕ ਬਲੈਕੀਆਂ ਦੇ ਨਾਲ ਕੋਈ ਸਮਝੌਤਾ ਕਰਨ ਦਾ ਕੋਈ ਪਰਚਾ ਹੋਇਆ, ਪਤਾ ਉਹ ਰਿਪੋਰਟ ਜੀ ਹੋਈ।
ਇਹ ਕੋਈ ਚਾਟੀ ਪਿੰਡ ਦਾ ਮਾਮਲਾ ਹੈ। ਕੱਲ ਫੋਟੋਆਂ ਵੀ ਲੱਗ ਗਈਆਂ ਉਹਨਾਂ ਦੀਆਂ ਤੇ ਅਖਬਾਰ 'ਚ।
ਹੂੰ ਹੂੰ
ਉੱਥੇ ਦੱਸਦੇ ਆ ਕਿ ਕੋਈ ਬਲੈਕੀਆ ਸੀਗਾ, ਉਹਦੇ ਕੋਲੋਂ 1.5 ਲੱਖ ਰੁਪਈਆ ਲੈ ਲਿਆ ਨੇ। ਇੱਕ ਕੋਈ ਕਿਸਾਨ ਆਗੂ ਹੈ, ਇੱਕ ਆਮ ਆਦਮੀ ਪਾਰਟੀ ਦਾ।
ਜੀ।
ਦੋਨਾਂ ਨੇ 1.5 ਲੱਖ ਰੁਪਈਆ ਲੈ ਲਿਆ ਕਿ ਫਲਾਣਾ ਥਾਣੇਦਾਰ ਤੁਹਾਡੇ ਘਰੇ ਨਹੀਂ ਵੜਦਾ, ਤੇ ਥਾਣੇਦਾਰ ਉੱਥੇ ਆ ਗਿਆ।
ਹੂੰ
ਉਹ ਆਂਦੇ ਆਹਾਂ ਤੇ ਪੈਸੇ ਦਿੱਤੇ। ਉਹਨੇ ਕਿਹੜਿਆਂ ਨੂੰ ਪੈਸੇ ਦਿੱਤੇ ਆ ਤੁਸੀਂ?
ਆਹੋ, ਸਾਨੂੰ ਨਹੀਂ ਦਿੱਤੇ ਜੀ।
ਉਹ ਕਹਿੰਦੇ ਜੀ ਉਹ ਦੋ ਲੈ ਗਏ ਤੁਹਾਡੇ ਨਾਮ ਤੇ। ਉਹਨਾਂ ਇਹਨਾਂ ਨੂੰ ਬਾਅਦ ਦੇਖਦੇ ਹਾਂ, ਪਹਿਲਾਂ ਲਿਆਓ ਉਹਨਾਂ ਨੂੰ।
ਜੀ।
ਦੋਨਾਂ ਤੇ ਮੁਕੱਦਮਾ ਦਰਜ ਹੋ ਗਿਆ। ਕਿੱਡੀ ਸ਼ਰਮਨਾਕ ਘਟਨਾ ਹੈ ਸਾਹਿਬ, ਕਿੱਡੀ ਸ਼ਰਮਨਾਕ ਘਟਨਾ ਹੈ ਕਿ ਸਰਕਾਰ ਡਰੱਗ ਦੇ ਮਾਮਲੇ 'ਚ ਕੰਮ ਵੀ ਕਰ ਰਹੀ ਆ, ਸਰਕਾਰ ਆਈਓ ਹੀ ਇਹਨਾਂ ਮੁੱਦਿਆਂ ਤੇ, ਡਰੱਗ ਦੇ ਮੁੱਦੇ ਤੇ, ਕਰਪਸ਼ਨ ਦੇ ਮੁੱਦੇ ਤੇ ਤੁਸੀਂ ਦੋਨੇ ਹੀ ਕਰ ਰਹੇ ਹੋ।
ਜਿਹੜੇ ਕਹਿੰਦੇ ਸੀ ਕਿ ਅਸੀਂ ਬਚਾਵਾਂਗੇ, ਅਸੀਂ ਰੋਕਾਂਗੇ ਨਸ਼ੇ ਨੁਸ਼ੇ ਨਾ। ਜੀ। ਹੂੰ ਹੂੰ
ਇੱਕ ਤਾਂ ਮਤਲਬ ਕਿ ਕਰਪਸ਼ਨ ਵੀ ਆ, ਦੂਸਰਾ ਡਰੱਗ ਨਾਲ ਜੁੜਿਆ ਮਸਲਾ ਵੀ ਆ, ਤਾਂ ਪਰਚਾ ਦਰਜ ਹੋ ਗਿਆ ਜੀ ਜਨਾਬ ਉਹਨਾਂ ਤੇ।
ਜੁੜਿਆ ਮਸਲਾ ਵੀ ਹੈ ਜੀ।
ਚਲੋ ਇੰਨੀ ਗੱਲ ਆ ਕਿ ਇਹ ਠੀਕ ਆ ਕਿ ਸਰਕਾਰ ਦੇ ਹੋ ਕੇ ਵੀ ਪਰਚਾ ਦਰਜ ਹੋ ਗਿਆ, ਨਹੀਂ ਤਾਂ ਕਈ ਮੌਕਿਆਂ ਤੇ ਸਰਕਾਰਾਂ ਅੜ ਵੀ ਜਾਂਦੀਆਂ, ਸਾਡਾ ਬੰਦਾ ਭਾਵੇਂ ਜੋ ਮਰਜ਼ੀ ਕਰ ਦੇਵੇ, ਚਲੋ ਪਰਚਾ ਹੋ ਗਿਆ।
ਹੂੰ
ਪਰ ਆਹ ਤੁਸੀਂ ਵੇਖ ਲਓ ਕਿ ਕਿੱਡੀ ਅਣਹੋਣੀ ਗੱਲ ਆ ਕਿ ਬਈ ਬਲੈਕੀਆਂ ਤੋਂ ਵੀ ਪੈਸੇ ਲੈ ਕੇ ਖਾ ਰਹੇ ਆ ਲੀਡਰ।
ਹੂੰ
ਇਹ ਜਿਹੜੀ ਕਥਿਤ ਕਹਾਣੀ ਸਾਹਮਣੇ ਆਈ ਆ, ਪਰਚਾ ਹੋ ਗਿਆ ਦੋਨਾਂ ਤੇ।
ਜੀ ਜੀ ਜੀ।